ਬੱਸ ਤੇ ਬਾਈਕ ਦੀ ਟੱਕਰ ਦਾ ਕਹਿਰ ਦੇਖਣ ਨੂੰ ਮਿਲਿਆ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋਨਾਂ ਪਿਓ ਪੁੱਤਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਪੂਰਾ ਪਰਿਵਾਰ ਕਿਸੇ ਕੰਮ ਦੇ ਵਾਸਤੇ ਸ਼ਹਿਰ ਚੱਲਿਆ ਸੀਗਾ, ਪਰ ਰਸਤੇ ਦੇ ਵਿੱਚ ਹੀ ਅ, ਪਨਬਸ ਦੇ ਨਾਲ ਟੱਕਰ ਹੋਈ, ਸਰਕਾਰੀ ਬੱਸ ਦੇ ਨਾਲ ਟੱਕਰ ਹੋ ਜਾਂਦੀ ਹੈ ਔਰ ਟੱਕਰ ਹੋਣ ਤੋਂ ਬਾਅਦ ਦੇ ਵਿੱਚ ਜਿਹੜਾ ਮੋਟਰਸਾਈਕਲ ਹੈ ਉਹ ਮੋਟਰਸਾਈਕਲ ਬੱਸ ਦੇ ਹੇਠਾਂ ਹੀ ਵੜ ਜਾਂਦਾ ਹੈ ਔਰ ਬੜੀ ਦਰਦਨਾਕ ਮੌਤ ਇਹਨਾਂ ਦੋਨਾਂ ਪਿਓ ਪੁੱਤਾਂ ਨੂੰ ਮਿਲੀ ਹੈ। ਅ, ਤਸਵੀਰਾਂ ਅਸੀਂ ਤੁਹਾਡੇ ਨਾਲ ਦਿਖਾ ਰਹੇ ਹਾਂ। ਅ, ਸਰਦਾਰ ਨੇ ਇਹ ਦੋਨੋਂ ਪਿਓ ਪੁੱਤ, ਤੁਸੀਂ ਦੇਖੋ, ਛੋਟਾ ਜਿਹਾ ਦਸ ਕੁ ਸਾਲ ਉਸ ਦੀ ਉਮਰ ਹੈ। ਏਕਮ ਸਿੰਘ, ਸੰਦੀਪ ਸਿੰਘ ਪਿਤਾ ਹੈ ਜਿਸ ਦੀ ਬੱਤੀ ਸਾਲ ਦੀ ਉਮਰ ਹੈ ਤੇ ਉਹਦਾ ਪੁੱਤ ਜਿਹੜਾ ਦਸ ਸਾਲ ਦਾ ਏਕਮ ਸਿੰਘ, ਉਹ ਦੋਨੋਂ ਇਸ ਦਰਦਨਾਕ ਘਟਨਾ ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਹੈ, ਦੋਨਾਂ ਦੀ ਮੌਤ ਹੋਈ ਹੈ। ਬਾਕੀ ਪਰਿਵਾਰਕ ਮੈਂਬਰ ਇੱਕ ਲੜਕੀ ਤੇ ਇਸ ਦੀ ਘਰਵਾਲੀ ਵੀ ਦੱਸੇ ਜਾ ਰਹੇ ਆ ਜਿਹੜੇ ਕਿ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉਹ ਵੀ ਕਾਫੀ ਸੀਰੀਅਸ ਦੱਸੇ ਜਾ ਰਹੇ ਨੇ। ਹਾਦਸਾ ਬਹੁਤ ਭਿਆਨਕ ਸੀ। ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਮਗਰ ਜਾ ਰਹੇ ਸੀ, ਬੱਸ ਦੇ ਵਿੱਚ ਜਿਵੇਂ ਰਾਹਗੀਰ ਦੱਸਦੇ ਨੇ ਕਿ ਬੱਸ ਦੇ ਵਿੱਚ ਕੋਈ ਝਗੜਾ ਚੱਲ ਰਿਹਾ ਸੀਗਾ, ਬੱਸ ਦੇ ਵਿੱਚ ਕੋਈ ਤੂ ਤੂ ਮੈਂ ਮੈਂ ਹੋ ਰਹੀ ਸੀ ਪਨ ਬੱਸ ਦੇ ਵਿੱਚ, ਤਾਂ ਜਦੋਂ ਪਨ ਬੱਸ ਵਾਲੇ ਨੇ ਯਕਦਮ ਬ੍ਰੇਕ ਮਾਰ ਦਿੱਤੀ ਤਾਂ ਮਗਰੋਂ ਮੋਟਰਸਾਈਕਲ ਤੇ ਆਉਂਦੇ ਹੋਏ ਇਹਨਾਂ ਸਵਾਰੀਆਂ ਨੇ ਵੀ ਜਿਹੜਾ ਆ ਉਹ ਸਿੱਧਾ ਜਾ ਕੇ ਤੇ ਬੱਸ ਦੇ ਵਿੱਚ ਟੱਕਰ ਵੱਜ ਗਈ। ਹੁਣ ਇਹ ਤਾਂ ਸਾਨੂੰ ਪਤਾ ਹੈ ਕਿ ਜਦੋਂ ਕੋਈ ਆਪਣੇ ਧਿਆਨ ਜਾਂਦਾ ਹੋਵੇ, ਅਚਾਨਕ ਤੁਹਾਡੇ ਮੂਹਰਲੇ ਗੱਡੀ ਬ੍ਰੇਕ ਮਾਰ ਦਵੇ, ਬੱਸ ਬ੍ਰੇਕ ਮਾਰ ਦਵੇ, ਤਾਂ ਸਿੱਧਾ ਹੈ ਕਿ ਤੁਸੀਂ ਜਾ ਕੇ ਸਿੱਧਾ ਵਿੱਚ ਹੀ ਵੱਜੋਗੇ, ਕਿਉਂਕਿ ਉਹਨੇ ਐਮਰਜੈਂਸੀ ਬ੍ਰੇਕ ਮਾਰੀ ਹੁੰਦੀ ਹੈ ਔਰ ਤੁਹਾਨੂੰ ਵੀ ਨਹੀਂ ਪਤਾ ਲੱਗਦਾ, ਇਹ ਇਹ ਹਾਦਸੇ ਵਾਪਰ ਜਾਂਦੇ ਨੇ। ਹਾਲਾਂਕਿ ਹੁਣ ਇਹ ਕਿਹਾ ਜਾ ਰਿਹਾ ਕਿ ਬੱਸ ਦੇ ਵਿੱਚ ਕੋਈ ਤੂ ਤੂ ਮੈਂ ਮੈਂ ਚੱਲ ਰਹੀ ਸੀ, ਜਿਸ ਕਾਰਨ ਬੱਸ ਦੇ ਵਿੱਚ ਕੋਈ ਰੌਲਾ ਪੈ ਗਿਆ, ਉਹਨਾਂ ਨੂੰ ਐਮਰਜੈਂਸੀ ਬ੍ਰੇਕ ਮਾਰਨੀ ਪੈ ਗਈ ਤੇ ਉਸ ਤੋਂ ਬਾਅਦ ਇਹ ਜਿਹੜੀਆਂ ਮੋਟਰਸਾਈਕਲ ਤੇ ਸਵਾਰੀਆਂ ਆ ਰਹੀਆਂ ਸੀ, ਪਿਓ ਪੁੱਤ, ਮਾਵਾਂ ਧੀਆਂ, ਅ, ਇਹ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ ਉਹ ਸਿੱਧੇ ਜਾ ਕੇ ਬੱਸ ਦੇ ਵਿੱਚ ਵੱਜਦੇ ਨੇ ਔਰ ਬੱਸ ਦੇ ਹੇਠਾਂ ਵੜ ਜਾਂਦਾ ਹੈ ਮੋਟਰਸਾਈਕਲ ਔਰ ਦੋਨਾਂ ਪਿਓ ਪੁੱਤਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੁੱਤ ਦਾ ਨਾਮ ਹੈ ਏਕਮ ਸਿੰਘ, ਦਸ ਕੁ ਸਾਲ ਦੀ ਉਮਰ ਹੈ ਔਰ ਪਿਤਾ ਸੰਦੀਪ ਸਿੰਘ, ਬੱਤੀ ਸਾਲ ਦੀ ਉਸ ਦੀ ਉਮਰ ਹੈ। ਘਰ ਵਾਲੀ ਤੇ ਬੇਟੀ ਜਿਹੜੀ ਦੱਸਿਆ ਜਾ ਰਿਹਾ, ਜਿਹੜੀ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਹ ਦੋਨੋਂ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਮਾਨਸਾ ਜ਼ਿਲ੍ਹਾ ਦਾ ਪਿੰਡ ਹੈ ਇਹ ਭੈਣੀ ਬਾਗਾ, ਅ, ਜਿੱਥੋਂ ਉਹ ਬਾਜ਼ਾਰ ਦੇ ਵਿੱਚ ਜਾ ਰਹੇ ਸੀ, ਪਰ ਮੌੜ ਮੰਡੀ ਦੇ ਕੋਲ ਜਾ ਕੇ ਬੱਸ ਦੇ ਨਾਲ ਟੱਕਰ ਹੋ ਗਈ। ਭੈਣੀ ਬਾਗਾ ਅ, ਦੇ ਸੀਗੇ ਦੱਸੇ ਜਾ ਰਹੇ, ਅ, ਭਾਣੀ ਅ, ਭੈਣੀ ਬਾਗਾ ਦੇ ਮੋੜ ਮੰਡੀ ਦੇ ਕੋਲ ਜਾ ਕੇ ਇਹ ਟੱਕਰ ਹੋ ਜਾਂਦੀ ਹੈ ਬੱਸ ਦੇ ਨਾਲ ਤੇ ਉੱਥੇ ਹੀ ਪਿਓ ਪੁੱਤਾਂ ਨੇ ਮੌਕੇ ਤੇ ਦਮ ਤੋੜ ਦਿੱਤਾ ਹੈ। ਬਾਕੀ ਗੱਲਬਾਤ ਵੀ ਕੀਸ- ਅ, ਕੀਤੀ ਹੈ ਅਸੀਂ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਕਿਵੇਂ ਇਹ ਹਾਦਸਾ ਵਾਪਰਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਭੈਣੀ ਬਾਗਾ ਮੰਦਭਾਗੀ ਘਟਨਾ ਹੋਈ ਹੈ, ਠੀਕ ਹੈ, ਜਿਹਦੇ ਵਿੱਚ ਸੰਦੀਪ ਸਿੰਘ, ਠੀਕ ਹੈ, ਉਹਨਾਂ ਦਾ ਬੇਟਾ ਏਕਮ ਸਿੰਘ, ਉਹਨਾਂ ਦੀ ਨਾਲ ਵਾਈਫ ਸੀ, ਉਹਨਾਂ ਦੀ ਬੇਟੀ ਸੀ। ਇਹ ਭੈਣੀ ਬਾਗਾ ਤੋਂ ਮੌੜ ਕਿਸੇ, ਠੀਕ ਹੈ, ਕਾਰੋਬਾਰ ਦੇ ਵਿੱਚ ਜਾਂਦੇ ਸੀ। ਸਰਕਾਰੀ ਬੱਸ ਨੇ ਸਾਡੇ ਵਾਟਰ ਬਾਕਸ ਕੋਲੇ ਐਮਰਜੈਂਸੀ ਬ੍ਰੇਕ ਮਾਰੇ।
ਠੀਕ ਹੈ, ਉਹਨਾਂ ਦੀ ਕੋਈ ਬੱਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਰਹੀ ਸੀ, ਠੀਕ ਹੈ, ਜਿਸ ਕਰਕੇ ਇਹਨਾਂ ਦਾ ਮੋਟਰਸਾਈਕਲ ਉਹ ਬੱਸ ਦੇ ਵਿੱਚ ਜਾ ਲੱਗਿਆ। ਸੰਦੀਪ ਸਿੰਘ ਔਰ ਇਹਨਾਂ ਦੇ ਬੇਟਾ ਏਕਮ ਸਿੰਘ ਦੀ ਤੁਰੰਤ ਉਸੇ ਟਾਈਮ ਮੌਤ ਹੋ ਗਈ ਔਰ ਜਿਹੜਾ ਇਹਨਾਂ ਦੀ ਵਾਈਫ ਹੈ ਔਰ ਬੇਟੀ, ਠੀਕ ਹੈ, ਮਾਨਸਾ ਤੋਂ ਸ਼ਾਮ ਨੂੰ ਏਮਜ ਵਾਸਤੇ ਰੈਫਰ ਕਰ ਦਿੱਤਾ ਸੀ। ਠੀਕ ਹੈ, ਇਹ ਬਹੁਤ ਹੀ ਗਰੀਬ ਪਰਿਵਾਰ ਹੈ। ਠੀਕ ਹੈ, ਇਹ ਬੱਸ ਵਾਲਿਆਂ ਨੂੰ ਜਾਂ ਗੌਰਮੈਂਟ ਨੂੰ ਇਹਨਾਂ ਨੂੰ ਕਮ ਸੇ ਕਮ ਮੁਆਵਜ਼ਾ ਦਸ ਲੱਖ ਰੁਪਏ ਦਿੱਤਾ ਜਾਵੇ ਔਰ ਇੱਕ ਪਰਿਵਾਰ ਵਾਸਤੇ ਸਰਕਾਰੀ ਨੌਕਰੀ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਸਾਡੇ ਪਿੰਡ ਭੈਣੀ ਬਾਘਾ ਦੇ ਵਿੱਚ ਜੇ ਕਹਿ ਦਈਏ ਪੂਰੇ ਸੋਗ ਦਾ ਮਾਹੌਲ ਬਣਿਆ ਹੋਇਆ ਹੈਗਾ, ਕਿਉਂਕਿ ਇੱਕ ਗਰੀਬ ਪਰਿਵਾਰ ਸਾਡੇ ਜਿਹੜਾ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ ਅੰਮ੍ਰਿਤਧਾਰੀ ਸਿੰਘ, ਉਹ ਆਪਣੇ ਪਰਿਵਾਰ ਸਮੇਤ ਸਾਢੇ ਕੁ ਛੇ ਵਜੇ ਦੇ ਨਾਲ ਮੌੜ ਵਿਆਹ ਦੇ ਵਿੱਚ ਜਾ ਰਿਹਾ ਸੀਗਾ ਤੇ ਸਾਡੇ ਬੱਸ ਅੱਡੇ ਦੇ ਕੋਲ ਹੀ ਇੱਕ ਸਰਕਾਰੀ ਬੱਸ ਆ ਜਿਹੜੀ, ਉਹਦੇ ਵਿੱਚ ਜਿਹੜਾ ਡਰਾਈਵਰ ਸੀ ਕਿਸੇ ਸਵਾਰੀਆਂ ਨਾਲ ਬੈਂਸਦਾ ਜਾਂਦਾ ਸੀਗਾ। ਇੰਨੀ ਤੇਜ਼ੀ ਨਾਲ ਬ੍ਰੇਕ ਮਾਰੇ ਆ ਉਸ ਡਰਾਈਵਰ ਨੇ, ਜਿਹੜੀਆਂ ਸਵਾਰੀਆਂ ਨੇ ਉਹ ਵੀ ਸੀਟਾਂ ਦੇ ਉੱਤੋਂ ਥੱਲੇ ਹੋ ਗਈਆਂ ਸੀਗੀਆਂ ਤੇ ਜਿਹੜਾ ਮਗਰ ਮੋਟਰਸਾਈਕਲ ਆਉਂਦਾ ਸੀ ਸਾਡੇ ਪਿੰਡ ਦੇ ਮਜ਼ਦੂਰ ਦਾ, ਦੁੱਧ ਦਾ ਕੰਮ ਕਰਦਾ ਸੀਗਾ ਉਹ, ਉਹਦੇ ਵਿੱਚ ਵੱਜਣ ਕਾਰਨ ਦੋ ਜਣਿਆਂ ਦੀ ਮੌਕੇ ਤੇ ਜਿਹੜੀ ਮੌਤ ਹੋ ਗਈ ਹੈ। ਦੋ ਪਰਿਵਾਰ ਦੇ ਜੀਅ ਆ ਜਿਹੜੇ ਉਹ ਬਠਿੰਡੇ ਰੈਫਰ ਕੀਤੇ ਹੋਏ ਆ, ਉਹਨਾਂ ਦੀ ਵੀ ਜਿਹੜੀ ਹਾਲਤ ਗੰਭੀਰ ਹੈ। ਅਸੀਂ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜਾ ਦੋਸ਼ੀ ਹੈ ਡਰਾਈਵਰ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੇ ਤੋਂ ਇਹ ਚਾਂਸ ਨਾ ਹੋਵੇ ਤੇ ਜਿਹੜੇ ਪਰਿਵਾਰ ਦਾ ਚੁੱਲ੍ਹਾ ਬੰਦ ਹੋ ਗਿਆ ਤੇ ਅੱਜ ਜਿਹੜਾ ਕੰਮ ਵਾਲਾ ਪਰਿਵਾਰ ਦਾ ਜੀ ਸੀਗਾ ਉਹ ਇੱਥੋਂ ਚਲਿਆ ਗਿਆ, ਛੋਟੇ ਬੱਚੇ ਰਹਿ ਗਏ ਮਗਰ, ਉਹਨਾਂ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਬਣਦਾ ਯੋਗ ਮੁਆਵਜ਼ਾ ਦੇਵੇ, ਕਿਉਂਕਿ ਉਹਨਾਂ ਦਾ ਜਿਹੜਾ ਪੇਟ ਹੈ ਚੁੱਲ੍ਹਾ ਗਾ ਚੱਲਦਾ ਰਹੂਗਾ। ਇਸ ਕਰਕੇ ਅੱਗੇ ਤੋਂ ਇਹੋ ਜਿਹਾ ਘਟਨਾ ਨਾ ਹੋਣ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਪੂਰੀ ਆਪਣੀ ਗੌਰ ਦੇ ਨਾਲ ਜਿਹੜੀ ਡਿਊਟੀ ਲੱਗੀ ਹੈ ਜਿਹਦੀ ਜਿਹਦੀ ਉਹ ਜਿਹੇ ਡਰਾਈਵਰਾਂ ਦੇ ਉੱਤੇ ਨਿਗਾਹਸ਼ਾਨੀ ਰੱਖੀ ਜਾਵੇ। ਅੱਜ ਜਿਹੜਾ ਪਿੰਡ ਭੈਣੀ ਬਾਘਾ ਦੇ ਵਿੱਚ ਹੋਇਆ, ਉਹ ਅਰਦਾਸ ਕਰਦੇ ਹਾਂ ਕਿਤੇ ਵੀ ਇਹੋ ਜਿਹਾ ਚਾਂਸ ਜਿਹੜਾ ਨਾ ਹੋਵੇ।
ਸਾਡੇ ਭੈਣੀ ਬਾਘਾ ਮੰਦਭਾਗੀ ਘਟਨਾ ਹੋਈ ਹੈ, ਠੀਕ ਹੈ, ਜਿਹਦੇ ਵਿੱਚ ਸੰਦੀਪ ਸਿੰਘ, ਠੀਕ ਹੈ, ਉਹਨਾਂ ਦਾ ਬੇਟਾ ਏਕਮ ਸਿੰਘ, ਉਹਨਾਂ ਦੀ ਨਾਲ ਵਾਈਫ ਸੀ, ਉਹਨਾਂ ਦੀ ਬੇਟੀ ਸੀ। ਇਹ ਭੈਣੀ ਬਾਘਾ ਤੋਂ ਮੌੜ ਕਿਸੇ, ਠੀਕ ਹੈ, ਕਾਰੋਬਾਰ ਦੇ ਵਿੱਚ ਜਾਂਦੇ ਸੀ। ਸਰਕਾਰੀ ਬੱਸ ਨੇ ਸਾਡੇ ਵਾਟਰ ਬਾਕਸ ਕੋਲੇ ਐਮਰਜੈਂਸੀ ਬ੍ਰੇਕ ਮਾਰੇ, ਠੀਕ ਹੈ, ਉਹਨਾਂ ਦੀ ਕੋਈ ਬੱਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਰਹੀ ਸੀ, ਠੀਕ ਹੈ, ਜਿਸ ਕਰਕੇ ਇਹਨਾਂ ਦਾ ਮੋਟਰਸਾਈਕਲ ਉਹ ਬੱਸ ਦੇ ਵਿੱਚ ਜਾ ਲੱਗਿਆ। ਸੰਦੀਪ ਸਿੰਘ ਔਰ ਇਹਨਾਂ ਦੇ ਬੇਟਾ ਏਕਮ ਸਿੰਘ ਦੀ ਤੁਰੰਤ ਉਸੇ ਟਾਈਮ ਮੌਤ ਹੋ ਗਈ ਔਰ ਜਿਹੜਾ ਇਹਨਾਂ ਦੀ ਵਾਈਫ ਹੈ ਔਰ ਬੇਟੀ, ਠੀਕ ਹੈ, ਮਾਨਸਾ ਤੋਂ ਸ਼ਾਮ ਨੂੰ ਏਮਜ ਵਾਸਤੇ ਰੈਫਰ ਕਰ ਦਿੱਤਾ ਸੀ। ਠੀਕ ਹੈ, ਇਹ ਬਹੁਤ ਹੀ ਗਰੀਬ ਪਰਿਵਾਰ ਹੈ। ਠੀਕ ਹੈ, ਇਹ ਬੱਸ ਵਾਲਿਆਂ ਨੂੰ ਜਾਂ ਗੌਰਮੈਂਟ ਨੂੰ ਇਹਨਾਂ ਨੂੰ ਕਮ ਸੇ ਕਮ ਮੁਆਵਜ਼ਾ ਦਸ ਲੱਖ ਰੁਪਏ ਦਿੱਤਾ ਜਾਵੇ ਔਰ ਇੱਕ ਪਰਿਵਾਰ ਵਾਸਤੇ ਸਰਕਾਰੀ ਨੌਕਰੀ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ।
ਅੱਜ ਸਾਡੇ ਪਿੰਡ ਭੈਣੀ ਬਾਘਾ ਦੇ ਵਿੱਚ ਜੇ ਕਹਿ ਦਈਏ ਪੂਰੇ ਸੋਗ ਦਾ ਮਾਹੌਲ ਬਣਿਆ ਹੋਇਆਗਾ, ਕਿਉਂਕਿ ਇੱਕ ਗਰੀਬ ਪਰਿਵਾਰ ਆ ਸਾਡੇ ਜਿਹੜਾ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ, ਅੰਮ੍ਰਿਤਧਾਰੀ ਸਿੰਘ, ਉਹ ਆਪਣੇ ਪਰਿਵਾਰਾਂ ਸਮੇਤ ਸਾਢੇ ਕੁ ਛੇ ਵਜੇ ਦੇ ਨਾਲ ਮੌੜ ਵਿਆਹ ਦੇ ਵਿੱਚ ਜਾ ਰਿਹਾ ਸੀਗਾ ਤੇ ਸਾਡੇ ਬੱਸ ਅੱਡੇ ਦੇ ਕੋਲ ਹੀ ਇੱਕ ਸਰਕਾਰੀ ਬੱਸ ਆ ਜਿਹੜੀ, ਉਹਦੇ ਵਿੱਚ ਜਿਹੜਾ ਡਰਾਈਵਰ ਸੀ ਕਿਸੇ ਸਵਾਰੀਆਂ ਨਾਲ ਬੈਂਸਦਾ ਜਾਂਦਾ ਸੀਗਾ। ਇੰਨੀ ਤੇਜ਼ੀ ਨਾਲ ਬ੍ਰੇਕ ਮਾਰੇ ਆ ਉਸ ਡਰਾਈਵਰ ਨੇ, ਜਿਹੜੀਆਂ ਸਵਾਰੀਆਂ ਨੇ ਉਹ ਵੀ ਸੀਟਾਂ ਦੇ ਉੱਤੋਂ ਥੱਲੇ ਹੋ ਗਈਆਂ ਸੀਗੀਆਂ ਤੇ ਜਿਹੜਾ ਮਗਰ ਮੋਟਰਸਾਈਕਲ ਆਉਂਦਾ ਸੀ ਸਾਡੇ ਪਿੰਡ ਦੇ ਮਜ਼ਦੂਰ ਦਾ, ਦੁੱਧ ਦਾ ਕੰਮ ਕਰਦਾ ਸੀਗਾ ਉਹ, ਉਹਦੇ ਵਿੱਚ ਵੱਜਣ ਕਾਰਨ ਦੋ ਜਣਿਆਂ ਦੀ ਮੌਕੇ ਤੇ ਜਿਹੜੀ ਮੌਤ ਹੋ ਗਈ ਹੈ। ਦੋ ਪਰਿਵਾਰ ਦੇ ਜੀ ਆ ਜਿਹੜੇ ਉਹ ਬਠਿੰਡੇ ਰੈਫਰ ਕੀਤੇ ਹੋਏ ਆ, ਉਹਨਾਂ ਦੀ ਵੀ ਜਿਹੜੀ ਹਾਲਤ ਗੰਭੀਰ ਹੈ। ਅਸੀਂ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜਾ ਦੋਸ਼ੀ ਹੈ ਡਰਾਈਵਰ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੇ ਤੋਂ ਇਹ ਚਾਂਸ ਨਾ ਹੋਵੇ ਤੇ ਜਿਹੜੇ ਪਰਿਵਾਰ ਦਾ ਚੁੱਲ੍ਹਾ ਬੰਦ ਹੋ ਗਿਆ ਤੇ ਅੱਜ ਜਿਹੜਾ ਕੰਮ ਵਾਲਾ ਪਰਿਵਾਰ ਦਾ ਜੀ ਸੀਗਾ ਉਹ ਇੱਥੋਂ ਚਲਿਆ ਗਿਆ, ਛੋਟੇ ਬੱਚੇ ਰਹਿ ਗਏ ਮਗਰ, ਉਹਨਾਂ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਬਣਦਾ ਯੋਗ ਮੁਆਵਜ਼ਾ ਦੇਵੇ, ਕਿਉਂਕਿ ਉਹਨਾਂ ਦਾ ਜਿਹੜਾ ਪੇਟ ਹੈ ਚੁੱਲ੍ਹਾ ਗਾ ਚੱਲਦਾ ਰਹੂਗਾ। ਇਸ ਕਰਕੇ ਅੱਗੇ ਤੋਂ ਇਹੋ ਜਿਹਾ ਘਟਨਾ ਨਾ ਹੋਣ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਪੂਰੀ ਆਪਣੀ ਗੌਰ ਦੇ ਨਾਲ ਜਿਹੜੀ ਡਿਊਟੀ ਲੱਗੀ ਹੈ ਜਿਹਦੀ ਜਿਹਦੀ ਉਹ ਜਿਹੇ ਡਰਾਈਵਰਾਂ ਦੇ ਉੱਤੇ ਨਿਗਾਹਸ਼ਾਨੀ ਰੱਖੀ ਜਾਵੇ। ਅੱਜ ਜਿਹੜਾ ਪਿੰਡ ਭੈਣੀ ਬਾਘਾ ਦੇ ਵਿੱਚ ਹੋਇਆ, ਉਹ ਅਰਦਾਸ ਕਰਦੇ ਹਾਂ ਕਿਤੇ ਵੀ ਇਹੋ ਜਿਹਾ ਚਾਂਸ ਜਿਹੜਾ ਨਾ ਹੋਵੇ।
ਸਾਡੇ ਭੈਣੀ ਬਾਘਾ ਮੰਦਭਾਗੀ ਘਟਨਾ ਹੋਈ ਹੈ, ਠੀਕ ਹੈ, ਜਿਹਦੇ ਵਿੱਚ ਸੰਦੀਪ ਸਿੰਘ, ਠੀਕ ਹੈ, ਉਹਨਾਂ ਦਾ ਬੇਟਾ ਏਕਮ ਸਿੰਘ, ਉਹਨਾਂ ਦੀ ਨਾਲ ਵਾਈਫ ਸੀ, ਉਹਨਾਂ ਦੀ ਬੇਟੀ ਸੀ। ਇਹ ਭੈਣੀ ਬਾਘਾ ਤੋਂ ਮੌੜ ਕਿਸੇ, ਠੀਕ ਹੈ, ਕਾਰੋਬਾਰ ਦੇ ਵਿੱਚ ਜਾਂਦੇ ਸੀ।